ਮਾਨ ਸਾਹਿਬ, ਮਜ਼ਾ ਆ ਗਿਆ। ਤੁਹਾਡੇ ਇੱਕ ਬਿਆਨ ਨੇ ਜੋ ਖਲਬਲੀ ਮਚਾਤੀ ਹੈ ਪੂਰੇ ਪੰਜਾਬ ਦੇ ਵਿੱਚ। ਜੋ ਦੋਸਤ ਸਰਪੰਚ ਬਣਨ ਦੀ ਚਾਹਤ ਰੱਖਦੇ ਸੀਗੇ, ਉਹਨਾਂ ਵਿੱਚ ਲਗਭਗ ਅੱਸੀ ਪਰਸੈਂਟ ਉਹ ਲੋਕ ਨੇ ਜਿਨ੍ਹਾਂ ਨੇ ਗ੍ਰੈਜੂਏਸ਼ਨ ਨਹੀਂ ਕਰੀ, ਔਰ ਦਸਵੀਂ ਪਾਸ, ਪਲੱਸ ਟੂ ਪਾਸ ਬਥੇਰੇ ਹੋਣਗੇ ਜਿਨ੍ਹਾਂ ਨੇ ਪਿੰਡ ਦੇ ਵਿੱਚ ਹਰ ਇਨਸਾਨ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ, ਮੋਢਾ ਨਵਾ ਕੇ ਹੱਥ ਫੇਰਨਾ ਔਰ ਫਿਰਾਉਣ ਵਾਲਾ ਕੰਮ ਕਰਾ। ਦੋ ਸਾਲ ਹੋ ਗਏ ਉਹਨਾਂ ਨੂੰ। ਕਾਫੀ ਵੀਡੀਓ ਦੇਖ ਰਹੇ ਹਾਂ, ਉਹਨਾਂ ਵਿੱਚ ਆਹੀ ਕੁਛ ਆ ਰਿਹਾ ਹੈ, ਗ੍ਰੈਜੂਏਸ਼ਨ ਹੋਣਾ ਜ਼ਰੂਰੀ ਹੈ। ਮਜ਼ਾ ਆ ਗਿਆ, ਬਹੁਤ ਮੈਚ ਇੰਟਰਸਟਿੰਗ ਹੋਣੇ ਵਾਲਾ ਹੈ, ਕਿਉਂਕਿ ਅੱਜ ਤੱਕ ਪਤਾ ਨਹੀਂ ਪੜ੍ਹੇ ਲਿਖੇ ਘੱਟ ਸੀਗੇ, ਉਹਨਾਂ ਨੇ ਸਰਪੰਚੀਆਂ ਕੀਤੀਆਂ, ਉਹਨਾਂ ਪੈਸੇ ਵੀ ਬਣਾਏ, ਬਹੁਤ ਕੁਝ ਕਰਿਆ। ਪਰ ਇੱਕ ਗੱਲ ਦਾ ਧਿਆਨ ਰੱਖਣਾ ਪਏਗਾ ਮਾਨ ਸਾਹਿਬ, ਜਾਲੀ ਡਿਗਰੀਆਂ ਵਾਲੇ ਬਹੁਤ ਹੋਣਗੇ। ਜੋ ਪੈਸੇ ਦੇ ਕੇ ਡਿਗਰੀਆਂ ਲੈਂਦੇ ਨੇ, ਜਾਲੀ ਡਿਗਰੀ ਲੈਂਦੇ ਨੇ, ਉਹਨਾਂ ਦਾ ਵੀ ਤੁਸੀਂ ਧਿਆਨ ਕਰਨਾ ਹੋਵੇਗਾ, ਕਿਉਂਕਿ ਇਹ ਰੋਕਣੀ ਤਾਂ ਆਪਾਂ ਕਰਪਸ਼ਨ ਹੀ ਹੈ। ਬਹੁਤ ਮਜ਼ਾ ਆਉਣ ਵਾਲਾ ਹੈ। ਉਮੀਦ ਕਰਦਾ ਕਿ ਤੁਸੀਂ ਸਰ ਇਹਨਾਂ ਗੱਲਾਂ ਵੱਲ ਪੂਰਾ ਪ੍ਰੋਪਰ ਧਿਆਨ ਦਿਓ ਕਿ ਜਾਲੀ ਡਿਗਰੀਆਂ ਵਾਲੇ ਸਾਰੇ ਬਾਹਰ ਕੱਢਿਓ। ਅਗਰ ਸਹੀ ਚੋਣ ਹੋਵੇਗੀ ਤਾਂ ਸਹੀ ਲੜਕੇ ਸਰਪੰਚ ਬਣਨਗੇ ਔਰ ਉਹੀ ਪਿੰਡ ਦਾ ਵਿਕਾਸ ਕਰਨਗੇ। ਇਨਸਾਨ ਕੋਈ ਵੀ ਹੋ ਸਕਦਾ ਹੈ, ਜਿਹਨੂੰ ਸਰਪੰਚ ਲੜਨ ਦੀ ਪਾਵਰ ਹੈ ਉਹ ਲੜ ਸਕਦਾ ਹੈ, ਪਰ ਗ੍ਰੈਜੂਏਸ਼ਨ ਵਿੱਚ ਕੋਈ ਗੜਬੜੀ ਨਾ ਹੋਵੇ, ਸਰਟੀਫਿਕੇਟ ਵਿੱਚ ਕੋਈ ਗੜਬੜੀ ਨਾ ਹੋਵੇ, ਇਹਦਾ ਧਿਆਨ ਤੁਸੀਂ ਰੱਖਣਾ ਮਾਨ ਸਾਹਿਬ। ਅਗਰ ਇਹ ਕਰਦੇ ਹੋ ਤਾਂ ਇਸ ਤੋਂ ਵਧੀਆ, ਤੁਹਾਡੇ ਤੋਂ ਵਧੀਆ ਕੋਈ ਸੀਐਮ ਨਹੀਂ ਹੋਵੇਗਾ। ਬਹੁਤ ਮਜ਼ਾ ਆਏਗਾ। ਧੰਨਵਾਦ।